N R I T V ਦੇ ਨਾਲ ਜੁੜਿਓ ਤੁਸੀਂ। ਵੱਡੀ ਖਬਰ ਏਅਰ ਕੈਨੇਡਾ ਫਲਾਈਟ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਤਾਂ ਬੀਤੇ ਦਿਨ ਤੋਂ ਲਗਾਤਾਰ ਹੜਤਾਲ ਤੇ ਚੱਲ ਰਹੇ ਕਰਮਚਾਰੀਆਂ ਨੇ ਹੜਤਾਲ ਨੂੰ ਲੈ ਕੇ ਨਵਾਂ ਫੈਸਲਾ ਲੈ ਲਿਆ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਜਿੱਥੇ ਹਜ਼ਾਰਾਂ ਯਾਤਰੀ ਆ ਜਿਹੜੇ ਉਹ ਪ੍ਰਭਾਵਿਤ ਹੋ ਰਹੇ ਸੀ ਅਤੇ ਆਪਣੀ ਯਾਤਰਾ ਨਹੀਂ ਕਰ ਪਾ ਰਹੇ ਸੀ, ਤਾਂ ਅਜਿਹੇ ਵਿੱਚ ਏਅਰ ਕੈਨੇਡਾ ਫਲਾਈਟਸ ਨੇ ਜਿਹੜੀਆਂ ਉਹ ਰੱਦ ਹੋ ਰਹੀਆਂ ਸੀ। ਤਾਂ ਅਜਿਹੇ ਵਿੱਚ ਹੁਣ ਇਹ ਫੈਸਲਾ ਜਿਹੜਾ ਉਹ ਵੱਡਾ ਫੈਸਲਾ ਲੈਂਦੇ ਆ ਹੜਤਾਲ ਖਤਮ ਕਰ ਦਿੱਤੀ ਗਈ ਹੈ। ਤਾਂ ਦੱਸ ਦਈਏ ਕਿ ਫਲਾਈਟ ਅਟੈਂਡੈਂਟਸ ਵੱਲੋਂ ਜਿਹੜੀ ਆ ਹੜਤਾਲ ਸ਼ੁਰੂ ਕੀਤੀ ਗਈ ਸੀ ਆਪਣੀਆਂ ਮੰਗਾਂ ਨੂੰ ਲੈ ਕੇ, ਉਸ ਦੇ ਚੱਲਦਿਆਂ ਵੱਡਾ ਜਿਹੜਾ ਸਮਝੌਤਾ ਕੀਤਾ ਗਿਆ, ਅਸਥਾਈ ਰੂਪ ਵਿੱਚ ਕੋਈ ਸਮਝੌਤਾ ਜਿਹੜਾ ਹੋ ਗਿਆ ਹੈ। ਤਾਂ ਦੱਸ ਦਈਏ ਕਿ ਬੀਤੇ ਦਿਨ ਹੀ, ਕਾਬਲੇ ਗੌਰ ਹੈ ਕਿ ਬੀਤੇ ਦਿਨ ਹੀ ਏਅਰ ਕੈਨੇਡਾ ਫਲਾਈਟ ਅਟੈਂਡੈਂਟਸ ਵੱਲੋਂ ਜਿਹੜੀ ਆ ਹੜਤਾਲ ਸ਼ੁਰੂ ਕੀਤੀ ਗਈ ਸੀ ਅਤੇ ਸੱਤ ਸੌ ਤੋਂ ਵੱਧ ਜਿਹੜੀਆਂ ਫਲਾਈਟਸ ਆ ਉਹ ਰੱਦ ਹੋ ਗਈਆਂ ਸੀ ਅਤੇ ਬਹੁਤ ਸਾਰੇ ਯਾਤਰੀ ਆ ਜਿਹੜੇ ਵੱਡੀ ਗਿਣਤੀ ਵਿੱਚ, ਹਜ਼ਾਰਾਂ ਦੀ ਗਿਣਤੀ ਵਿੱਚ ਪ੍ਰਭਾਵਿਤ ਹੋ ਰਹੇ ਸੀ ਤੇ ਕਾਫੀ ਚਿੰਤਾਜਨਕ ਸਥਿਤੀ ਹੈ ਜਿਹੜੀ ਉਹ ਲੋਕਾਂ ਲਈ ਬਣੀ ਹੋਈ ਸੀ। ਪਰ ਇਹ ਜਿਹੜੀ ਚਿੰਤਾ ਹੁਣ ਖਤਮ ਹੁੰਦੀ ਨਜ਼ਰ ਆ ਰਹੀ ਹੈ ਤੇ ਵੱਡੀ ਰਾਹਤ ਹੈ ਜਿਹੜੀ ਉਹ ਯਾਤਰੀਆਂ ਲਈ ਸਾਹਮਣੇ ਆਈ ਹੈ ਕਿ ਏਅਰ ਕੈਨੇਡਾ ਅਤੇ ਇਸ ਦੇ ਫਲਾਈਟ ਅਟੈਂਡੈਂਟਸ ਨੂੰ ਨੁਮਾਇੰਦਗੀ ਕਰਨ ਵਾਲੀ ਯੂਨੀਅਨ ਨੇ ਐਲਾਨ ਕੀਤਾ ਹੈ ਕਿ ਦੋਵਾਂ ਪਾਰਟੀਆਂ ਨੇ ਇੱਕ ਨਵੇਂ ਅਸਥਾਈ ਸਮਝੌਤੇ ਤੱਕ ਪਹੁੰਚ ਕੇ ਹੜਤਾਲ ਨੂੰ ਖਤਮ ਕਰ ਦਿੱਤਾ ਹੈ। ਇਹ ਸਮਝੌਤਾ ਮੰਗਲਵਾਰ ਸਵੇਰੇ ਹੋਇਆ ਤੇ ਇਸ ਨਾਲ ਏਅਰਲਾਈਨ ਨੂੰ ਆਪਣੀਆਂ ਉਡਾਨਾਂ ਮੁੜ ਸ਼ੁਰੂ ਕਰਨ ਦੀ ਆਗਿਆ ਵੀ ਮਿਲੀ ਹੈ, ਜਿਸ ਦੇ ਚੱਲਦਿਆਂ ਹੁਣ ਯਾਤਰੀਆਂ ਨੂੰ ਵੱਡਾ ਫਾਇਦਾ ਜਿਹੜਾ, ਵੱਡੀ ਰਾਹਤ ਹੈ ਜਿਹੜੀ ਮਿਲਦੀ ਨਜ਼ਰ ਆ ਰਹੀ ਹੈ। ਯੂਨੀਅਨ ਨੇ ਫੇਸਬੁੱਕ ਤੇ ਪੋਸਟ ਕੀਤਾ ਹੈ ਕਿ ਹੜਤਾਲ ਖਤਮ ਹੋ ਗਈ ਹੈ, ਅਸੀਂ ਇੱਕ ਅਸਥਾਈ ਸਮਝੌਤਾ ਕੀਤਾ ਜਿਸ ਨੂੰ ਅਸੀਂ ਤੁਹਾਡੇ ਸਾਹਮਣੇ ਲਿਆਵਾਂਗੇ। ਹੜਤਾਲ ਸ਼ਨੀਵਾਰ ਸੋਲਾਂ ਅਗਸਤ ਵੀਹ ਸੌ ਪੱਚੀ ਨੂੰ ਸ਼ੁਰੂ ਹੋਈ ਸੀ, ਜਦੋਂ ਕਿ ਕੰਟਰੈਕਟ ਵਾਰਤਾ ਅਸਫਲ ਹੋ ਗਈ। ਇਸ ਨਾਲ ਅੱਧੇ ਅੱਧੇ ਮਿਲੀਅਨ ਤੋਂ ਵੱਧ ਯਾਤਰੀ ਪ੍ਰਭਾਵਿਤ ਹੋਏ ਅਤੇ ਹਜ਼ਾਰਾਂ ਉਡਾਨਾਂ ਰੱਦ ਹੋ ਗਈਆਂ ਸੀ। ਤਾਂ ਵੱਡੀ ਗਿਣਤੀ ਵਿੱਚ ਉਡਾਨਾਂ ਰੱਦ ਹੋਈਆਂ ਸੀ ਅਤੇ ਹੁਣ ਯੂਨੀਅਨ ਨੇ ਗਰਾਊਂਡ ਡਿਊਟੀਆਂ ਲਈ ਵੇਜਾਂ ਦੀ ਮੰਗ ਕੀਤੀ ਸੀ ਅਤੇ ਜਿਵੇਂ ਕਿ ਬੋਰਡਿੰਗ ਅਤੇ ਅਨਲੋਡਿੰਗ ਸਮੇਂ ਲਈ। ਏਅਰ ਕੈਨੇਡਾ ਦੀ ਸਭ ਤੋਂ ਵੱਡੀ ਏਅਰਲਾਈਨ ਹੈ ਅਤੇ ਇਸ ਨੇ ਕਿਹਾ ਹੈ ਕਿ ਉਹ ਮੰਗਲਵਾਰ ਤੋਂ ਮੁੜ ਤੋਂ ਉਡਾਣਾਂ ਸ਼ੁਰੂ ਕਰੇਗੀ। Canadian Union of Public Employees ਦੇ ਏਅਰ ਕੈਨੇਡਾ ਕੰਪੈਂਟ ਕੰਪੈਨੇਟ ਨੇ ਲਗਭਗ ਦਸ ਹਜ਼ਾਰ ਤੋਂ ਦਸ ਹਜ਼ਾਰ ਪੰਜ ਸੌ ਸਤਾਰਾਂ ਫਲਾਈਟਸ ਅਟੈਂਡੈਂਟਸ ਨੂੰ ਨੁਮਾਇੰਦਗੀ ਕੀਤੀ ਅਤੇ ਜੋ ਏਅਰ ਕੈਨੇਡਾ ਅਤੇ ਏਅਰ ਕੈਨੇਡਾ ਰੂਜ ਵਿੱਚ ਕੰਮ ਕਰਦੇ ਨੇ। ਇਹ ਸਮਝੌਤਾ ਮੈਂਬਰਾਂ ਨੂੰ ਗਰਾਊਂਡ ਵੇਲੇ ਜਿਹੜੇ ਆ ਕੰਮ ਲਈ ਵੇਜਾਂ ਦੀ ਗਰੰਟੀ ਦਿੰਦਾ ਹੈ, ਜੋ ਕਿ ਇੱਕ ਵੱਡਾ ਮੁੱਦਾ ਸੀ। ਤਾਂ ਇਸ ਤਰੀਕੇ ਨਾਲ ਹੁਣ ਜਿਹੜੀ ਆ ਉਹ ਫਲਾ ਹੜਤਾਲ ਖਤਮ ਹੋ ਗਈ ਹੈ ਤੇ ਵੱਡੀ ਰਾਹਤ ਹੈ ਜਿਹੜੀ ਯਾਤਰੀਆਂ ਲਈ ਮਿਲਦੀ ਨਜ਼ਰ ਆ ਰਹੀ ਹੈ। ਤਾਂ ਇੱਕ ਵਾਰ ਫਿਰ ਦੱਸ ਦਿੰਦੇ ਆ ਕਿ ਏਅਰ ਕੈਨੇਡਾ ਫਲਾਈਟਸ ਸ਼ੁਰੂ ਹੋਣ ਜਾ ਰਹੀਆਂ ਨੇ ਅਤੇ ਜੋ ਹੜਤਾਲ ਕੀਤੀ ਗਈ ਸੀ ਫਲਾਈਟ ਅਟੈਂਡੈਂਟਸ ਵੱਲੋਂ, ਉਹ ਹੜਤਾਲ ਵਾਪਸ ਲੈ ਲਈ ਗਈ ਹੈ।